ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਸਤਿ ਸ੍ਰੀ ਅਕਾਲ।
ਇਨਕਲਾਬ ਇਨਕਲਾਬ ਆਮ ਆਦਮੀ ਪਾਰਟੀ ਆਸ ਵੀ ਕਰਦੇ ਆ ਵੀ ਉਹ ਪਹਿਲਾਂ ਵਾਂਗੂ ਜਿਹੜੇ ਸਮਾਜ ਸੇਵਾ ਦੇ ਕੰਮ ਆ, ਉਹ ਹੋਰ ਜਿਹੜਾ ਤਾਕਤ ਨਾਲ ਔਰ ਵੱਧ ਚੜ੍ਹ ਕੇ ਜਿਹੜਾ ਆ ਉਹ ਕਰਨਗੇ।
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਸਮੀਰ ਜੀ, ਅੱਜ ਤੁਸੀਂ ਆਮ ਪਾਰਟੀ 'ਚ ਸ਼ਾਮਲ ਹੋਏ ਆ, ਕਹਿ ਲਓ ਕਿ ਮਹੱਲੇ ਦਾ ਵੀ ਪੂਰਾ ਸਹਿਯੋਗ ਆ ਵਾਰਡ ਨੰਬਰ 29 ਦਾ, ਤਾਂ ਕਿਸ ਤਰੀਕੇ ਨਾਲ ਪਾਰਟੀ ਦਾ ਧੰਨਵਾਦ ਕਰਦੇ, ਤਾਂ ਇਲੈਕਸ਼ਨ ਵਾਲੀ ਕੀ ਰਣਨੀਤੀ ਰਹੂਗੀ ਤੁਹਾਡੀ ਅਗਲੇ ਟਾਈਮ ਤੇ?
ਮੇਨ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਜਿਹੜਾ ਐਮਸੀ ਹੁੰਦਾ ਵਾ, ਉਹ ਮਹੱਲੇ ਦੀ ਮਾਂ ਹੀ ਹੁੰਦਾ ਵਾ। ਦੁੱਖ ਸੁੱਖ 'ਚ ਜਾਵੇ ਆਵੇ। ਜਿਹੜੇ ਅਸੀਂ ਪਹਿਲਾਂ ਐਮਸੀ ਬਣਾਇਆ ਸੀ ਆਪਣਾ, ਉਹਦਾ ਸਤਿਕਾਰ ਕੀਤਾ, ਸਭ ਕੁਝ ਮਹੱਲੇ ਦੇ ਦੁੱਖ ਸੁੱਖ 'ਚ ਕਿਤੇ ਕਿਤੇ ਨਹੀਂ ਗਿਆ। ਉਹਦੇ ਕਰਕੇ ਸਾਨੂੰ ਇਹ ਕਦਮ ਚੱਕਣਾ ਪਿਆ ਤੇ ਆਮ ਆਦਮੀ ਨੀਤੀਆਂ ਦੇਖ ਕੇ ਅਸੀਂ ਇਹਨਾਂ ਦਾ ਸਤਿਕਾਰ ਕਰਦੇ ਹਾਂ ਤੇ ਇਹਨਾਂ ਨਾਲ ਰਲ ਕੇ ਖੜੇ ਹਾਂ।
ਆਉਣ ਵਾਲੇ ਟਾਈਮ ਦੇ ਵਿੱਚ ਕਹਿ ਲਓ ਕਿ ਕਿਸ ਤਰੀਕੇ ਨਾਲ ਕਹਿ ਲਓ ਕਿ ਮਹੱਲੇ ਦੇ ਸੁਧਾਰ ਕੀਤਾ ਜਾਊਗਾ?
ਮਹੱਲੇ ਦੇ ਵਿੱਚ ਜੋ ਵੀ ਕੋਈ ਪ੍ਰੋਬਲਮ ਹੈਗੀ ਆ, ਦੁੱਖ ਸੁੱਖ ਦੇ ਵਿੱਚ ਅਸੀਂ ਅੱਗੇ ਵੀ ਜਾਂਦੇ ਸੀ ਤੇ ਹੁਣ ਵੀ ਜਾਵਾਂਗੇ। ਹੁਣ ਸਾਨੂੰ ਇਹ ਹੈ ਕਿ ਸਾਨੂੰ ਸਰਕਾਰ ਦਾ ਸਾਥ ਮਿਲ ਗਿਆ ਵਾ ਤੇ ਅਸੀਂ ਵੱਧ ਚੜ੍ਹ ਕੇ ਚੰਦੀ ਸਾਹਿਬ ਦੇ ਨਾਲ ਖੜੇ ਆ ਤੇ ਇਹਨਾਂ ਨਾਲ ਖੜੇ ਰਵਾਂਗੇ।
ਕਹਿ ਲਓ ਕਿ ਐਤਕੀ 29 ਨੰਬਰ ਵਾਰਡ ਦੀ ਟਿਕਟ ਚੰਦੀ ਸਾਹਿਬ ਦੀ ਝੋਲੀ 'ਚ ਪਾਣੀ
ਇਹ ਪੈ ਚੁੱਕੀ ਹੈ ਜੀ, ਮਹੱਲੇ ਦਾ ਇਕੱਠ ਦੱਸਦਾ ਜੀ।
ਪਰ ਪਹਿਲੇ ਐਮਸੀ ਤਾਂ ਕਹਿੰਦੇ ਸੀ ਅਸੀਂ ਮਹੱਲੇ ਦੇ ਕੰਮ ਬਹੁਤ ਕਰਾਏ ਆ, ਸਵਾਰਿਆ, ਉਹਦੇ ਸਵਰਗ ਬਣਾਇਆ ਹੈ ਮਹੱਲਾ।
ਦੇਖੋ, ਇਹ ਮੇਰਾ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਮਹੱਲਾ ਖੁਦ ਦੱਸਦਾ ਪਿਆ। ਇਹ ਰਾਣਾ ਜੀ ਦਾ ਹੀ ਵਾਰਡ ਆ, ਇਹ 29 ਨੰਬਰ ਵਾਰਡ ਉਹਨਾਂ ਦਾ ਹੀ ਆ। ਇਹ ਇਕੱਠ ਦੱਸਦਾ ਪਿਆ, ਕੋਈ ਆਪਾਂ ਘਰੋਂ ਪੈਸੇ ਦੇ ਕਿਤੇ ਲੈ ਕੇ ਨਹੀਂ ਆਏ ਕਿਸੇ ਨੂੰ ਕਿ ਆਓ ਜੀ ਸਾਡੇ ਨਾਲ ਚੱਲੋ। ਇਹ ਚੰਦੀ ਸਾਹਿਬ ਦੇ ਕੰਮ ਕੀਤੇ ਹੋਏ ਸ਼ਹਿਰ ਦੇ ਵਿੱਚ ਦੱਸਦੇ ਪਏ ਨੇ ਕਿ ਜਿਹੜਾ ਇਹਨਾਂ ਨੇ ਕੂੜੇ ਦੀ ਸਮੱਸਿਆ ਖਤਮ ਕੀਤੀ ਤੇ ਹੁਣ ਹਰ ਘਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਕੂੜੇ ਦੀ ਮੇਨ ਪ੍ਰੋਬਲਮ ਸੀ, ਉਹ ਖਤਮ ਕਰ ਚੁੱਕੇ ਨੇ। ਤੇ ਹੁਣ ਕਾਂਗਰਸੀ ਐਮਸੀ ਕਹੀ ਜਾਂਦੇ ਕਿ ਅਸੀਂ ਕੀਤੀ ਹੈ ਜੀ। ਫੇਮ ਨਹੀਂ ਨਾ ਲੈਣਾ, ਆਪਾਂ ਕੰਮ ਕਰਨਾ ਜੀ।
ਹਾਂਜੀ ਸਰ, ਕਹਿ ਲਓ ਕਿ ਤੁਸੀਂ ਅੱਜ ਪਾਰਟੀ ਦੀ ਜਿਹੜੀ ਕਿ ਗਤੀਵਿਧੀਆਂ ਚੱਲਦੀ ਪਈ ਆ, ਨਵੀਂ ਜੁਆਇਨਿੰਗ ਹੋ ਰਹੀ ਆ, ਵਾਰਡਾਂ ਦੇ ਵਿੱਚ ਕੈਂਡੀਡੇਟ ਖੜੇ ਕੀਤੇ ਜਾ ਰਹੇ ਆ, ਦੂਜੇ ਪਾਸੇ ਵਿਧਾਇਕ ਸਾਹਿਬ ਕਹਿ ਰਹੇ ਕਿ ਅਸੀਂ ਪੱਤਾ ਨਹੀਂ ਹਿੱਲਣ ਦੇਣਾ, ਤੇ ਜਿਹੜੇ ਇੱਧਰ ਦੇ ਕੰਮ ਜਿਹੜੇ ਹੁੰਦੇ ਆ, ਤੇ ਤੁਸੀਂ ਕੀ ਦੇਖਦੇ ਕਿ ਪੱਤਾ ਹਿਲਦਾ ਪਿਆ ਕਿ ਦਰਖਤ ਹਿਲਦਾ ਪਿਆ?
ਦੇਖੋ ਜੀ, ਘਮੰਡ ਜਿਹੜੀ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ। ਘਮੰਡ ਬੰਦੇ ਨੂੰ ਅਰਸ਼ਾਂ ਤੋਂ ਫਰਸ਼ਾਂ ਤੇ ਲੈ ਕੇ ਆਉਂਦਾ ਹੈਗਾ। ਘਮੰਡ ਇੰਨਾ ਮੈਂ ਚਾਹੁੰਦਾ ਨਹੀਂ ਕਿ ਕਿਸੇ ਇਨਸਾਨ ਦੇ ਵਿੱਚ, ਕਿਸੇ ਰਾਜਨੇਤਾ ਦੇ ਵਿੱਚ ਹੋਵੇ। ਤੇ ਬੜੇ ਬੜੇ ਘਮੰਡੀ ਆਏ, ਬੜੇ ਬੜੇ ਗਏ। ਤੋਂ ਮੈਂ ਇਹਦਾ ਇੱਕ ਹੋਰ ਗੱਲ ਦਾ ਜਵਾਬ ਦੇਣਾ ਚਾਹੁੰਦਾ ਕਿ 2022 ਦੀ ਇਲੈਕਸ਼ਨ ਦੇ ਵਿੱਚ 37,000 ਵੋਟ ਕਪੂਰਥਲਾ ਨਿਵਾਸੀਆਂ ਨੇ ਪਾ ਕੇ ਪੂਰੀ ਹਨੇਰੀ ਲੈ ਆਂਦੀ ਸੀ। ਪੱਤਾ ਕੀ, ਪੂਰੀ ਹਨੇਰੀ ਐਡੀ ਕੁ ਤੇਜ਼ ਝੁਲਾ ਦਿੱਤੀ ਸੀ। ਕਪੂਰਥਲੇ ਦੇ ਸਾਰੇ ਦੇ ਸਾਰੇ ਵਾਰਡ ਜਿਹੜੇ ਹੈਗੇ, 2022 ਦੇ ਵਿੱਚ ਆਮ ਆਦਮੀ ਪਾਰਟੀ ਸ਼ਹਿਰ ਸਾਰਾ ਜਿੱਤਿਆ ਸੀਗਾ। ਤੋਂ ਇਸ ਕਰਕੇ ਇੰਨਾ ਘਮੰਡ ਹੋਣਾ ਜ਼ਰੂਰੀ ਨਹੀਂ ਹੈਗਾ। ਤੋਂ ਠੀਕ ਆ, ਤੁਸੀਂ ਸਾਡੇ ਬਜ਼ੁਰਗ ਹੋ, ਸਾਡੇ ਵੱਡੇ ਹੋ, ਅਸੀਂ ਤੁਹਾਡਾ ਮਾਣ ਵੀ ਕਰਦੇ ਹਾਂ, ਸਤਿਕਾਰ ਵੀ ਕਰਦੇ ਹਾਂ, ਤੇ ਇੰਨਾ ਘਮੰਡ ਨਹੀਂ ਹੋਣਾ ਚਾਹੀਦਾ। ਤੋਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਪੂਰੇ ਅੱਜ ਪਰਿਵਾਰ ਦੇ ਵਿੱਚ, ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸਾਡਾ ਛੋਟਾ ਵੀਰ ਸਮੀਰ ਜਿਹੜੇ ਹੈਗੇ ਨੇ ਸ਼ਰਮਾ ਜੀ, ਇੱਥੇ ਵਾਰਡ ਨੰਬਰ 29 'ਚ ਜੁਆਇਨ ਹੋਏ ਨੇ ਤੇ ਸਾਡੇ ਹਲਕਾ ਇੰਚਾਰਜ ਸਾਹਿਬ ਜਿਹੜੇ ਹੈਗੇ ਨੇ, ਉਹਨਾਂ ਨੇ ਆਪਣੇ ਚੰਗੇ ਕਾਰਜ ਕੀਤੇ ਨੇ ਤੇ ਉਹਨਾਂ ਨੂੰ ਦੇਖਦੇ ਹੋਏ, ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਇਹ ਜੁਆਇਨ ਹੋਏ ਨੇ। ਤਾਂ ਸਾਡੇ ਨਾਲ ਇੱਥੇ ਮੁਹੱਲੇ ਦੇ ਜਿਹੜੇ ਇੱਥੇ ਰਾਹੁਲ ਜੀ, ਇਹਨਾਂ ਨੇ ਵੀ ਆ ਕੇ ਪਾਰਟੀ ਜੁਆਇਨ ਕੀਤੀ ਹੈਗੀ ਆ। ਕਮਲ ਜੀ ਇੱਥੇ ਨੇ, ਸਾਰੇ ਨੇ, ਜਿੰਨੇ ਵੀ ਦਰਜਾ ਬਦਰਜਾ ਇੱਥੇ ਸਾਹਿਬਾਨ ਇੱਥੇ ਬੈਠੇ ਹੋਏ ਨੇ ਆਮ ਆਦਮੀ ਪਾਰਟੀ ਦੇ। ਤੋਂ ਬਹੁਤ ਖੁਸ਼ੀ ਹੈ ਕਿ ਦਿਨੋਂ ਦਿਨ ਕਾਫਲਾ ਵੱਡਾ ਹੁੰਦਾ ਜਾ ਰਿਹਾ, ਕਾਰਵਾਂ ਵੱਧਦਾ ਜਾ ਰਿਹਾ ਤੇ ਮੈਂ ਡੰਕੇ ਦੀ ਚੋਟ ਤੇ ਗੱਲ ਕਹਿਣ ਜਾ ਰਿਹਾ ਕਿ 2027 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਤੁਹਾਡੀ ਦੁਬਾਰਾ ਬਣਨ ਜਾ ਰਹੀ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਬਾਰਾ ਮੁੱਖ ਮੰਤਰੀ ਬਣਨਗੇ ਤੇ ਤੁਹਾਡੇ ਇਸੇ ਤਰ੍ਹਾਂ ਲੋਕ ਨੀਤੀਆਂ ਦੇ ਜੋ ਲੋਕਾਂ ਦੇ ਹੱਕ ਦੇ ਵਿੱਚ ਜਿਹੜੇ ਕੰਮ ਹੈਗੇ ਨੇ, ਦੁਬਾਰਾ ਕੰਟੀਨਿਊ ਹੋਣਗੇ। ਤੋਂ ਬਹੁਤ ਬਹੁਤ ਸਾਰਿਆਂ ਨੂੰ ਪਹਿਲਾਂ ਵਧਾਈ ਹੋਵੇ ਇਸ ਕਾਫਲੇ ਨੂੰ ਵੱਡਾ ਕਰਨ ਦੇ ਵਿੱਚ।
ਜਿਸ ਤਰ੍ਹਾਂ ਦੇਖਿਆ ਹੈ ਕਿ ਬਾਬਾ ਫਰੀਦ ਇੱਕ ਬਹੁਤ ਵੱਡੇ ਭਗਤ ਸੀ, ਉਹਨਾਂ ਨੇ ਕਿਹਾ ਚਿੜੀਓ ਮਰ ਜਾਓ, ਚਿੜੀਆਂ ਮਰ ਜਾਂਦੇ ਸੀ, ਚਿੜੀਓ ਉੱਡ ਜਾਓ। ਕਿਤੇ ਕਪੂਰਥਲੇ ਜਿੱਦਾਂ ਰਾਣਾ ਕਹਿੰਦੇ ਆ ਕਿ ਮੇਰੇ ਪੱਤਾ ਨਹੀਂ ਹਿਲ ਸਕਦਾ, ਕਿਤੇ ਇੱਦਾਂ ਦੀ ਗੱਲ ਨਹੀਂ, ਕਪੂਰਥਲੇ ਤੋਂ ਪੂਰਾ ਵਿਸ਼ਵਾਸ ਹੋਵੇ ਕਿ ਮੇਰੇ ਉੱਪਰ ਹੀ ਸਭ ਕੁਝ, ਜਿੱਦਾਂ ਮੈਂ ਕਹਿਣਾ ਉੱਦਾਂ ਹੀ ਹੋਣਾ।
ਦੇਖੋ, ਜਿੱਦਾਂ ਜਿੱਦਾਂ ਸਮਾਂ ਬੀਤਦਾ ਹੈਗਾ, ਉਦਾਂ ਉਦਾਂ ਲੋਕਾਂ ਦੀ ਸੋਚ ਜਿਹੜੀ ਬਦਲਦੀ ਹੈਗੀ ਆ। ਲੋਕ ਸਮਝ ਗਏ ਨੇ ਅਸੀਂ ਪੈਸੇ ਦੀ ਵੋਟ ਨੂੰ ਅਸੀਂ ਵਿਕਣਾ ਨਹੀਂ ਹੈਗਾ, ਅਸੀਂ ਪੈਸੇ ਦੀ ਰਾਜਨੀਤੀ ਨੂੰ ਜਿਹੜਾ ਹੈਗਾ ਆ ਉਹ ਲੋਕ ਸਮਝ ਚੁੱਕੇ ਨੇ। ਤੋ ਇਸ ਕਰਕੇ ਇਸ ਵਾਰ ਲੋਕ ਪੂਰਾ ਬਦਲਾਅ ਲੈ ਕੇ ਆਣਗੇ ਤੇ ਕਪੂਰਥਲਾ ਵੀ ਤੁਹਾਨੂੰ ਇੱਕ ਬਹੁਤ ਜ਼ਬਰਦਸਤ ਤਰੀਕੇ ਨਾਲ ਬਦਲਦਾ ਹੋਇਆ ਨਜ਼ਰ ਆਏਗਾ।
ਚੱਲ ਨਹੀਂ, ਤੂੰ ਤਾਂ ਆਪਣਾ ਸ਼ੁਰੂ ਕਰ ਲੈਣਾ ਚੱਲ ਬਹਿ ਜਾ ਕਰ ਲੈ। ਸਰ, ਅੱਜ ਤੁਸੀਂ ਵਾਰਡ ਨੰਬਰ 29 ਦੇ ਵਿੱਚ ਆਏ ਆ, ਸਮੀਰ ਸ਼ਰਮਾ ਜੀ ਨੂੰ ਪਾਰਟੀ ਦੇ ਵਿੱਚ ਸ਼ਾਮਲ ਵੀ ਕੀਤਾ ਵਾ। ਕਿੱਦਾਂ ਦੇਖਦੇ ਕਿ ਮਹੱਲੇ ਦਾ ਇਕੱਠ ਜਿਹੜਾ ਕਿ ਸਮੀਰ ਸ਼ਰਮਾ ਲਈ ਤਾਂ ਆਮ ਪਾਰਟੀ ਲਈ ਜਿਹੜਾ ਪਿਆਰ ਲੋਕਾਂ ਦਾ?
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ, ਸਾਰੇ ਪੱਤਰਕਾਰ ਵੀਰਾਂ ਦਾ ਧੰਨਵਾਦ ਜਿਹੜੇ ਇੱਥੇ ਪਹੁੰਚੇ ਆ। ਦੂਜਾ, ਮੈਂ ਆਪਣੇ ਸਮੀਰ ਭਰਾ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ, ਔਰ ਪ੍ਰਮਾਤਮਾ ਇਹਨਾਂ ਨੂੰ ਸਦਾ ਚੜ੍ਹਦੀ ਕਲਾ 'ਚ ਰੱਖੇ। ਔਰ ਜਿਹੜਾ ਇਸ ਮੁਹੱਲੇ ਦੀ ਰੌਣਕ ਆ, ਇਹ ਬਹੁਤ ਵਧੀਆ ਸਾਈਨ ਆ ਜਿਹੜੀ ਕਾਰਪੋਰੇਸ਼ਨ ਇਲੈਕਸ਼ਨ ਆ। ਅਸੀਂ ਚਾਹੁੰਦੇ ਆ ਕਿ ਪ੍ਰਮਾਤਮਾ ਕਿਰਪਾ ਕਰੇ, ਕਾਰਪੋਰੇਸ਼ਨ ਇਲੈਕਸ਼ਨ ਆਮ ਆਦਮੀ ਪਾਰਟੀ ਦੀ ਬਣੇ ਕਾਰਪੋਰੇਸ਼ਨ, ਜਿਹਦੇ ਨਾਲ ਅਸੀਂ ਆਪਣੇ ਸ਼ਹਿਰ ਦਾ ਵਿਕਾਸ ਕਰ ਸਕੀਏ ਜਿਹੜਾ ਅਗਲੇ 25 ਸਾਲਾਂ ਤੋਂ ਰੁਕਿਆ ਹੋਇਆ।
ਗੱਲ ਵਿਧਾਇਕ ਸਾਹਿਬ ਦੀ, ਕਹਿੰਦੇ ਪੱਤਾ ਵੀ ਨਹੀਂ ਹਿਲਦਾ, ਲੱਗਦਾ ਤੁਸੀਂ ਅੱਜ ਦਰਖਤ ਹਿਲਾ ਦਿੱਤਾ ਵਾ। ਤਾਂ ਕੀ ਇਹ ਪੱਤੇ ਦੀ ਕੀ ਰਾਜਨੀਤੀ, ਕੀ ਇਹ ਪੱਤੇ ਦੀ?
ਤੁਹਾਡੇ ਕੋਲ ਕਿਹੜੀ ਜੜੀ ਬੂਟੀ ਹੈ ਜਿਹਨਾਂ ਪੱਤਾ ਵੀ ਸੁੰਗੜ ਜਾਂਦਾ ਵਾ?
ਦੇਖੋ, ਇਹ ਮੇਰੇ ਕੋਲ ਕੋਈ ਨਹੀਂ ਹੈ, ਮੈਂ ਪ੍ਰਮਾਤਮਾ ਨੂੰ ਮੰਨਣ ਵਾਲਾ ਇਨਸਾਨ ਆ। ਇਹ ਰਾਣਾ ਜੀ ਦੱਸ ਸਕਦੇ ਆ ਜਿਹੜੇ ਕਹਿ ਦਿੰਦੇ ਪੱਤਾ ਵੀ ਨਹੀਂ ਹਿੱਲ ਸਕਦਾ ਰਾਣਾ ਜੀ ਤੋਂ ਬਿਨਾਂ। ਮੈਂ ਉਹਨਾਂ ਦੇ ਇਹਨਾਂ ਕਮੈਂਟਾਂ ਤੇ, ਮੈਂ ਪ੍ਰਮਾਤਮਾ ਤੋਂ ਡਰਨ ਵਾਲਾ ਇਨਸਾਨ ਆ, ਮੈਂ ਕੋਈ ਬਿਆਨਬਾਜ਼ੀ ਨਹੀਂ ਕਰੂੰਗਾ।
ਨਹੀਂ, ਇਹ ਪੱਤਾ ਨਹੀਂ ਹਿਲਦਾ, ਇਹ ਕਹਿ ਲਓ ਕਿ ਓਵਰ ਕੌਨਫੀਡੈਂਸ ਹੈ ਕਿ ਇੱਕ ਈਗੋ ਆ?
ਇਹ ਦੇਖੋ ਜੀ, ਇਹ ਪਿੱਛੇ ਜਿਹਾ ਵੀ ਤੁਸੀਂ ਬਿਆਨ ਸੁਣਿਆ ਸੀ ਇੱਕ ਵੀ ਰਾਣਾ ਜਿੱਥੇ ਹੈਗਾ ਉੱਥੇ, ਜਿੱਥੇ ਰਾਣਾ ਉੱਥੇ ਜਾਣਾ, ਜਿੱਥੇ ਰਾਣਾ ਉੱਥੇ ਕੋਈ ਰਹਿੰਦਾ ਨਹੀਂ, ਉਹਦੇ ਅੱਗੇ ਟਿਕਦਾ ਨਹੀਂ।
ਕੋਈ ਬੰਦਾ ਰਹਿੰਦਾ ਨਹੀਂ।
ਇਹ ਤਾਂ ਪ੍ਰਮਾਤਮਾ ਦੱਸੂਗਾ 2027 ਚ ਕੌਣ ਰਹਿੰਦਾ ਤੇ ਕੌਣ ਜਾਂਦਾ ਤੇ ਕੌਣ ਆਉਂਦਾ।
ਤਾਂ ਹੁਣ ਜਿਹੜਾ ਕਿ ਕੈਂਡੀਡੇਟ ਤੁਹਾਡਾ SameerSharma ਜੀ ਆ, ਕੀ ਉਹਨਾਂ ਨੂੰ ਕਹੇ ਤੇ ਮਹੱਲੇ ਵਾਲਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਕਿ ਕਿਸ ਤਰੀਕੇ ਨਾਲ ਤੁਹਾਡੇ ਕੈਂਡੀਡੇਟ ਨੂੰ ਸਹਿਯੋਗ ਦਿੱਤਾ ਜਾਵੇ?
ਦੇਖੋ, ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੇ ਨਾਲ ਜੁੜੋ। ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨਾਲ, ਆਮ ਆਦਮੀ ਪਾਰਟੀ ਦੀ ਸਰਕਾਰ ਜੋ ਵੀ ਵਧੀਆ ਕੰਮ ਕਰਦੀ ਪਈ, ਜਿੱਦਾਂ ਹਜ਼ਾਰ ਹਜ਼ਾਰ ਰੁਪਈਆ ਆਮ ਆਦਮੀ ਪਾਰਟੀ ਦੇ ਰਹੀ ਆ ਬੀਬੀਆਂ ਨੂੰ ਵੀ, ਅੱਜ ਸੀਐਮ ਸਾਹਿਬ ਦਾ ਬਿਆਨ ਆ ਗਿਆ। ਉਸ ਤੋਂ ਬਾਅਦ 10 ਲੱਖ ਰੁਪਈਏ ਦਾ ਬੀਮਾ ਵੀ ਸਰਕਾਰ ਨੇ ਹਰ ਪਰਿਵਾਰ ਨੂੰ ਫ੍ਰੀ ਕਰ ਦਿੱਤਾ। ਔਰ ਅਸੀਂ ਚਾਹੁੰਦੇ ਆ ਕਿ ਇਹ ਮੇਰੇ ਵੀਰ ਜਿਹੜੇ ਯੰਗਸਟਰ ਅੱਗੇ ਆਉਣ। ਦੇਖੋ, ਪਹਿਲਾਂ ਤੁਸੀਂ ਕੀ ਦੇਖਦੇ ਹੁੰਦੇ ਸੀ ਦੂਜੀਆਂ ਪਾਰਟੀਆਂ 'ਚ ਆਮ ਆਦਮੀ ਪਾਰਟੀ ਦਾ ਤਾਂ ਦੂਜਾ ਫਰਕ ਕੀ ਸੀ? ਆਮ ਆਦਮੀ ਪਾਰਟੀ ਜਿੰਨੇ ਯੰਗਸਟਰ ਸੀ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇੱਕ 2 ਮਿੰਟ ਦਿਓ ਮੈਨੂੰ, ਕਿਉਂਕਿ 2-3 ਦਿਨ ਤੋਂ ਹੀ ਪਹਿਲਾਂ ਇੱਕ ਗੱਲ ਸੁਣੀ ਸੀ ਕਿ ਕਾਂਗਰਸ ਵੀ ਇਹ ਸੋਚਣ ਲੱਗ ਪਈ ਆ ਕਿ 80% ਸੀਟਾਂ ਜਿਹੜੀਆਂ ਯੰਗਸਟਰ ਨੂੰ ਦੇਣੀਆਂ। ਕਿੱਥੋਂ ਹੋਇਆ? ਆਮ ਆਦਮੀ ਪਾਰਟੀ ਕਰਕੇ। ਔਰ ਇਸ ਕਰਕੇ ਅਸੀਂ ਵੀ ਚਾਹੁੰਦੇ ਆ ਕਿ ਆਮ ਆਦਮੀ ਪਾਰਟੀ 'ਚ ਜਿੰਨੇ ਵੀ ਯੰਗਸਟਰ ਆ, ਜਿਹੜੇ ਵੀ ਵਧੀਆ ਛਵੀ ਵਾਲੇ ਇਨਸਾਨ ਆ, ਉਹ ਆਮ ਆਦਮੀ ਪਾਰਟੀ ਨਾਲ ਜੁੜਨ ਤਾਂ ਕਿ ਅਸੀਂ ਆਪਣੇ ਹਲਕੇ ਦਾ, ਆਪਣੇ ਏਰੀਆ ਦਾ ਵਿਕਾਸ ਕਰ ਸਕੀਏ।
ਕਹਿਣ ਦਾ ਮਤਲਬ ਕਿ ਤੁਸੀਂ ਵੀ ਕਹ ਲਓ ਕਿ ਐਤਕੀ ਜਿਹੜੇ ਕਿ ਨਗਰ ਨਿਗਮ ਦੇ ਚੁਣਾਵਾਂ ਲਈ ਪੜ੍ਹੇ ਲਿਖੇ ਕੈਂਡੀਡੇਟ ਹੀ ਐਲਾਨੇ ਜਾਣਗੇ।
ਬਿਲਕੁਲ ਬਿਲਕੁਲ, ਆਮ ਆਦਮੀ ਪਾਰਟੀ ਵੱਲੋਂ ਪੜ੍ਹੇ ਲਿਖੇ ਔਰ ਵਧੀਆ ਛਵੀ ਵਾਲੇ ਇਨਸਾਨਾਂ ਨੂੰ ਹੀ 2000 ਜਿਹੜੀ ਕਾਰਪੋਰੇਸ਼ਨ ਇਲੈਕਸ਼ਨ ਵਿੱਚ ਉਤਾਰਿਆ ਜਾਊਗਾ ਔਰ ਪ੍ਰਮਾਤਮਾ ਭਲੀ ਕਰੇ, ਅਸੀਂ ਕਾਰਪੋਰੇਸ਼ਨ ਇਲੈਕਸ਼ਨ ਜਿੱਤਾਂਗੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪੂਨਮ ਆ।
ਪੂਨਮ ਜੀ, ਜਿਹੜੇ ਕਿ SameerSharma ਜੀ ਤੁਹਾਡੇ ਵਾਰਡ ਦੇ ਵਿੱਚ ਇਲੈਕਸ਼ਨ ਲੜ ਰਹੇ ਆਮ ਪਾਰਟੀ ਦੀ ਟਿਕਟ ਤੇ, ਕਿੱਦਾਂ ਸਪੋਰਟ ਰਹੂਗੀ ਇਹਨਾਂ ਨੂੰ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ। ਨਾਈ ਸਾਹਿਬ ਬਹੁਤ ਅੱਛੇ ਆ, ਸਾਰਿਆਂ ਦੀ ਹੈਲਪ ਵਾਲੇ ਆ, ਹੈਲਪ ਕਰਦੇ ਆ, ਬਹੁਤ ਚੰਗੇ ਆ ਤੇ ਅਸੀਂ ਇਹਨਾਂ ਨੂੰ ਵੋਟ ਪਾਉਣਾ ਚਾਹੁੰਦੇ ਆ। ਅਸੀਂ ਆਪਣਾ ਇਹਨਾਂ ਨੂੰ ਮੈਂਬਰ ਬਣਾਉਣਾ ਚਾਹੁੰਦੇ ਆ ਐਮਸੀ, ਕਿ ਸਾਡੇ ਕਾਫੀ ਕੰਮ ਇਹ ਜਿਹੜੇ ਰੁਕੇ ਹੋਏ ਆ ਉਹ ਪੂਰੇ ਕਰੂਗੇ।
ਕਾਰਨ ਕੀ ਹੈ ਕਿ ਪਹਿਲੇ ਐਮਸੀ ਵੱਲੋਂ ਕਿ ਲੋਕਾਂ ਦੇ ਵਿੱਚ ਵਿਚਰੇ ਨੇ ਕਿ ਕੰਮ ਨਹੀਂ ਕਰਵਾਇਆ?
ਨਹੀਂ, ਇੰਨਾ ਨਹੀਂ ਹੋਇਆ ਹੈਗਾ। ਕਹੀਏ ਕਿ ਇਹ ਨਾ ਸਾਨੂੰ ਇਹਨਾਂ ਤੇ ਪੂਰਾ ਭਰੋਸਾ ਵਾ ਕਿ ਇਹ ਪੂਰਾ ਕੰਮ ਕਰੂਗੇ।
ਕਹਿਣ ਦਾ ਮਤਲਬ ਕਿ ਐਤਕੀ ਪੂਰੇ ਮਹੱਲੇ ਦਾ ਏਕਾ ਵਾ ਕਿ ਸਮੀਰ ਨੂੰ ਵੋਟ ਪਾਣੀ ਹੈ।
ਏਕਾ ਵਾ, ਏਕਾ। ਹਾਂਜੀ ਹਾਂਜੀ ਹਾਂਜੀ।
ਮੈਡਮ, ਕੀ ਨਾਮ ਹੈ ਜੀ ਆਪਣਾ?
ਆਸ਼ਾ ਰਾਣੀ।
ਇਹ ਮੈਡਮ, ਅੱਜ ਸਮੀਰ ਜੀ ਜਿਹੜੇ ਕਿ ਆਮ ਪਾਰਟੀ 'ਚ ਸ਼ਾਮਲ ਵੀ ਹੋਏ ਆ ਤਾਂ ਇਲੈਕਸ਼ਨ ਵੀ ਲੜ ਰਹੇ ਆ, ਕੀ ਮਹੱਲੇ ਵਾਲੇ ਦੀ ਪੂਰੀ ਇੱਕ ਏਕਾ ਬਣਾਇਆ ਸੀ ਕਿ ਆਮ ਪਾਰਟੀ ਤੋਂ SameerSharma ਜੀ ਨੂੰ ਇਲੈਕਸ਼ਨ ਲੜਾ ਰਹਿਣਾ?
ਠੀਕ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ।
ਕਾਰਨ ਕੀ ਹੈ?
ਕਾਰਨ ਕੀ ਆ ਵੀ ਚਲੋ ਅੱਛਾ, ਸਾਡੇ ਬੱਚਿਆਂ ਨਾਲ ਆਉਂਦਾ ਜਾਂਦਾ ਬੇਟਾ, ਅੱਗੇ ਕੋਈ ਇੱਧਰ ਆਉਂਦਾ ਨਹੀਂ ਜ਼ਿਆਦਾ ਇੰਨਾ, ਸਾਨੂੰ ਬਹੁਤ ਵੀ ਜਾ ਕੇ ਕਹਿਣਾ ਪੈਂਦਾ ਆ।
ਅਸੀਂ ਕਾਫੀ ਅੱਛਾ ਲੱਗਦਾ, ਕਾਫੀ ਚਿਰ ਤੋਂ ਜਾਣਦੇ
ਇਹ ਸਾਡੇ ਬੱਚਿਆਂ ਦਾ ਵੀ ਮੁੰਡਾ ਫਿਰਦਾ, ਜਾਣੀ ਘਰ ਹੀ ਘਰ ਵਾਂਗੂ ਸਾਡੇ ਸਾਰਿਆਂ ਦੇ ਆਉਂਦਾ ਆ।
ਕਹਿਣ ਦਾ ਮਤਲਬ ਕਿ ਮਿਲਣ ਵਰਤਨ ਸਾਰ ਵਾ, ਪੂਰੇ ਮਹੱਲੇ ਦੇ ਦੁੱਖ ਸੁੱਖ 'ਚ ਸਾਂਝਾ ਹੁੰਦਾ ਵਾ।
ਹਾਂਜੀ ਹਾਂਜੀ ਹਾਂਜੀ, ਮਿਲਣ ਵਰਤਨ ਸਾਰਾ। ਇਹਦੀ ਮੰਮੀ ਵੀ ਜਾਂਦੀ ਆ ਵੀ ਉਹ ਮਹੱਲਾ ਛੱਡ ਕੇ ਇੱਧਰ ਹੀ ਆਉਂਦਾ ਜ਼ਿਆਦਾ ਇਹ ਹੁੰਦਾ, ਸਾਡੇ ਬੱਚਿਆਂ ਨਾਲ ਫਿਰਦਾ ਤੁਰਦਾ, ਇਹਦੀ ਮੰਮੀ ਵੀ ਆਉਂਦੀ।
ਤੇ ਐਤਕੀ ਫਿਰ ਵੋਟਾਂ ਕਿਹਨੂੰ ਪਾਣੀਆਂ?
ਅਸੀਂ ਤਾਂ ਇਹਨੂੰ ਹੀ ਪਾਵਾਂਗੇ,
ਅਸੀਂ ਸਮੀਰ ਨੂੰ ਪਾਣੀ ਆ।
ਸਮੀਰ।
ਅਸੀਂ ਤਾਂ ਇਹਨੂੰ ਹੀ ਪਾਵਾਂਗੇ।
ਹਾਂ।
ਮੈਡਮ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਪਵਨਦੀਪ ਕੌਰ ਹੈ।
ਹਾਂਜੀ, ਕਿਹੜਾ ਮਹੱਲਾ ਪੈ ਜਾਂਦਾ?
ਇਹ ਮਹੱਲਾ ਸ਼ੇਰਗੜ੍ਹ ਹੈ।
ਹਾਂਜੀ।
ਤੇ ਅਸੀਂ ਜਿੱਦਾਂ ਸਾਰੇ ਕਿ ਸਮੀਰ ਸ਼ਰਮਾ ਦੇ ਨਾਲ ਆ, ਕਿਉਂਕਿ ਨਾ ਭਾਜੀ ਨੇ ਬਹੁਤ ਸਾਰੀ ਲੋਕਾਂ ਦੀ ਸਪੋਰਟ ਕੀਤੀ ਹੈ। ਜਿਹੜੇ ਸਾਡੇ ਪੁਰਾਣੇ ਐਮਸੀ ਸੀ, ਉਹਨਾਂ ਨੇ ਮਹੱਲੇ ਵਿੱਚ ਕੁਝ ਨਹੀਂ ਕੀਤਾ ਤੇ ਨਾ ਕੋਈ ਸੜਕ ਬਣਵਾਈ, ਨਾ ਕੂੜੇ ਦੀ ਸਮੱਸਿਆ ਸਾਡੇ ਮਹੱਲੇ 'ਚ ਬਹੁਤ ਜ਼ਿਆਦਾ ਹੈਗੀ ਆ। ਅਸੀਂ ਇੱਕ ਵਾਰੀ ਭਾਜੀ ਨੂੰ ਕਿਹਾ ਤੇ ਭਾਜੀ ਨੇ ਸਾਡੀ ਸਮੱਸਿਆ ਹੱਲ ਕੀਤੀ, ਪਰ ਸਾਡੇ ਐਮਸੀ ਨੇ ਸਾਡੇ ਨਾਲ ਕੋਈ ਮਤਲਬ ਖੜੇ ਨਹੀਂ ਹੋਏ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਰੇ ਕਿ ਭਾਜੀ ਨੂੰ ਅਸੀਂ ਵੋਟਾਂ 'ਚ ਖੜਾ ਕੀਤਾ ਵਾ, ਤਾਂ ਜੋ ਸਾਡੇ ਮਹੱਲੇ 'ਚ ਕੁਝ ਮਤਲਬ ਕਿ ਸੁਧਾਰ ਹੋ ਸਕੇ ਨਾ।
ਤਾਂ ਹੁਣ ਆਉਣ ਵਾਲੇ ਟਾਈਮ 'ਚ ਤੁਹਾਡਾ ਪੂਰਾ ਮਹੱਲਾ ਸਮੀਰ ਸ਼ਰਮਾ ਜੀ ਨੂੰ ਸਪੋਰਟ ਕਰ ਰਿਹਾ ਵਾ?
ਹਾਂਜੀ, ਸਾਡਾ ਸਾਰਾ ਮਹੱਲਾ ਸਮੀਰ ਸ਼ਰਮਾ ਜੀ ਨੂੰ ਸਪੋਰਟ ਕਰ ਰਿਹਾ ਵਾ, ਕਿਉਂਕਿ ਉਹ ਸਾਰਿਆਂ ਦੇ ਨਾਲ ਖੜਦੇ ਆ, ਇਸ ਕਰਕੇ ਅਸੀਂ ਸਾਰੇ ਵੀ ਉਹਨਾਂ ਦੇ ਨਾਲ ਖੜੇ ਆ।
ਤਾਂ ਸਮੀਰ ਸ਼ਰਮਾ ਜੀ ਆਮ ਪਾਰਟੀ ਦੇ ਕੈਂਡੀਡੇਟ ਵੀ ਆ, ਤਾਂ ਹੁਣ ਇਹਦਾ ਮਤਲਬ ਕਿ ਤੁਸੀਂ ਆਮ ਪਾਰਟੀ ਦੀ ਪੂਰੀ ਸਪੋਰਟ ਕਰੋਗੇ?
ਹਾਂਜੀ, ਅਸੀਂ ਪੂਰੀ ਸਪੋਰਟ ਕਰਾਂਗੇ ਆਮ ਆਦਮੀ ਪਾਰਟੀ ਦੀ।
ਪਰ ਪੁਰਾਣੇ ਐਮਸੀ ਤਾਂ ਕਹਿੰਦੇ ਕਿ ਜਿਹੜੇ ਕਿ ਕਾਂਗਰਸ ਦੇ, ਉਹ ਕਹਿੰਦੇ ਅਸੀਂ ਤਾਂ ਕੰਮ ਹੀ ਬਹੁਤ ਕੀਤੇ ਮੁਹੱਲੇ ਦੇ ਵਿੱਚ, ਸੀਵਰੇਜ ਪਵਾਇਆ, ਨਾਲੀਆਂ ਪਾਈਆਂ।
ਉਹਨਾਂ ਨੇ ਤੁਸੀਂ ਸਾਡੇ ਕਿਸੇ ਵੀ ਮਹੱਲੇ ਦੇ ਸਾਰੇ ਬੰਦਿਆਂ ਤੋਂ ਪੁੱਛ ਸਕਦੇ ਆ ਕਿ ਉਹਨਾਂ ਨੇ ਸਾਡੀ ਕਿਸੇ ਵੀ ਮਹੱਲੇ ਦੀ ਕੋਈ ਸੁਧਾਰ ਨਹੀਂ ਕੀਤਾ ਤੇ ਨਾ ਹੀ ਉਹਨਾਂ ਨੇ ਕਿਸੇ ਦੀ ਹੈਲਪ ਕੀਤੀ ਆ। ਤੁਸੀਂ ਕਿਸੇ ਨੂੰ ਵੀ ਪੁੱਛ ਕੇ ਸਕਦੇ ਆ। ਤਾਂ ਉਹੀ ਜਿੰਨੇ ਮਰਜ਼ੀ ਚੱਕਰ ਮਾਰੇ ਉਹਨਾਂ ਦੇ ਘਰਾਂ 'ਚ ਜਾ ਕੇ, ਪਰ ਉਹਨਾਂ ਨੇ ਕਦੀ ਸਾਡਾ ਮਤਲਬ ਗੱਲ ਨਹੀਂ ਸੁਣੀ। ਅੱਜ ਕੱਲ ਅੱਜ ਕੱਲ ਕਰਦੇ ਰਹੇ।
ਹਾਂਜੀ, ਕੀ ਨਾਮ ਆ ਜੀ ਆਪਣਾ?
ਸਰਜੀਤ ਕੌਰ।
ਹਾਂਜੀ, ਕਿਹੜਾ ਮਹੱਲਾ ਵਾ?
ਪਰਮਜੀਤ ਗੰਜ।
ਹਾਂਜੀ, ਜਿਹੜੇ ਤੁਹਾਡੇ ਵਾਰਡ ਦੇ ਵਿੱਚ ਸਮੀਰ ਸ਼ਰਮਾ ਜੀ, ਜਿਹੜੇ ਕਿ ਆਮ ਪਾਰਟੀ ਤੋਂ ਇਲੈਕਸ਼ਨ ਲੜ ਰਹੇ ਆ, ਅੱਜ ਉਹਨਾਂ ਨੇ ਆਮ ਪਾਰਟੀ 'ਚ ਜੁਆਇਨਿੰਗ ਵੀ ਕੀਤੀ ਆ।
ਹਾਂਜੀ। ਹਾਂਜੀ। ਹਾਂਜੀ।
ਮਤਲਬ ਕਿ ਮਹੱਲਾ ਅੱਜ ਇੱਕ ਪਾਸੇ ਹੋ ਗਿਆ ਵਾ, ਕੀ ਕਾਰਨ ਕੀ ਆ?
ਦੇਖੋ ਜੀ, ਇਹਨਾਂ ਨੇ ਕੰਮ ਸਾਡੇ ਬਹੁਤ ਕੀਤੇ ਆ ਆਮ ਪਾਰਟੀ ਵਾਲਿਆਂ ਨੇ, ਔਰ ਗਾਂਹ ਤੋਂ ਵੀ ਆਪਾਂ ਕਰਾਉਣੇ ਚਾਹੁੰਦੇ ਆ। ਬਾਕੀ ਜੋ ਹੋ ਰਿਹਾ ਪਿੱਛੇ ਹੋ ਗਿਆ, ਹੁਣ ਗਾਂਹ ਤੋਂ ਆਪਾਂ ਇਹੀ ਕਹਿੰਦੇ ਆ ਕਿ ਸਾਡੇ ਮਹੱਲੇ ਦਾ ਵਾਧਾ ਹੋਵੇ, ਸਾਡੀਆਂ ਜਿਹੜੀਆਂ ਲੋੜਾਂ ਪੂਰੀਆਂ ਹੋਣ।
ਪਿਛਲੇ ਐਮਸੀ ਨੇ ਤੁਹਾਡਾ ਕੋਈ ਕੰਮ ਨਹੀਂ ਕੀਤਾ?
ਕੰਮ ਨਹੀਂ ਕੀਤਾ।
ਮੁੱਖ ਕਾਰਨ ਕੀ ਮੰਨਦੇ ਹੋ?
ਆਪਾਂ ਇਹੀ ਕਹਿੰਦੇ ਆ ਵੀ ਸੜਕਾਂ ਹੋਣ, ਸਹੂਲਤਾਂ ਹੋਣ, ਇਹੀ ਆਪਾਂ ਚਾਹੁੰਦੇ ਆ।
ਤਾਂ
ਗਰੀਬਾਂ ਦਾ ਕੁਛ ਬੱਚਿਆਂ ਵਾਸਤੇ ਸੋਚਿਆ ਜਾਵੇ।
ਹੁਣ ਤੁਹਾਡਾ ਪੂਰਾ ਮਹੱਲਾ ਸਮੀਰ ਦੇ ਨਾਲ ਖੜਾ ਵਾ?
ਸਭ ਮਹੱਲਾ ਖੜਾ ਆ, ਸਾਰਾ ਮਹੱਲਾ ਖੜਾ। ਆਪਾਂ ਕੰਮ ਕਰਾਉਣੇ ਆ ਜਿਹੜੇ ਸਾਡੇ ਕੀ ਬੱਚੇ ਵਿਹਲੇ, ਰੁਜ਼ਗਾਰ ਤੋਂ ਵਿਹਲੇ, ਸਾਡੇ ਕੰਮ ਪੂਰੇ ਹੋਣੇ ਚਾਹੀਦੇ ਆ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਰਾਜ ਅਰੋੜਾ ਜੀ।
ਹਾਂਜੀ, ਕਿਹੜਾ ਮਹੱਲਾ ਪੈ ਜਾਂਦਾ ਹੈ?
ਸ਼ੇਰਗੜ੍ਹ 29 ਵਾਰਡ।
ਵਾਰਡ ਨੰਬਰ ਕਿੰਨੀ ਹੈ?
29।
29।
ਕਿਹੜੇ ਐਮਸੀ ਦਾ ਵਾਰਡ ਆ?
ਇਹ ਅਸੀਂ ਵੈਸੇ ਐਮਸੀ ਹੈਗੇ ਜੀ, ਨੇਸ਼ਾ ਜੀ ਕਹਿੰਦੇ ਉਹਨੂੰ, ਉਹ ਕਾਂਗਰਸ ਪਾਰਟੀ ਤੋਂ ਆ ਜੀ।
ਕਾਂਗਰਸ ਪਾਰਟੀ ਤੋਂ ਵਾਰਡ ਹੈਗੇ। ਅੱਜ ਕੀ ਕਾਰਨ ਮੁੱਖ ਹੋ ਗਿਆ ਕਿ ਜਿਹੜਾ ਕਿ ਕਾਂਗਰਸ ਪਾਰਟੀ ਨੂੰ ਛੱਡ ਕੇ ਤੁਸੀਂ ਆਮ ਆਦਮੀ ਪਾਰਟੀ ਵੱਲ ਜਿਹੜਾ ਕਿ ਜੁਆਇਨ ਹੋ ਰਹੇ, ਕੀ ਕਾਰਨ ਕੀ?
ਕਾਰਨ ਇਹ ਹੈ ਜੀ, ਦੇਖੋ ਪਾਰਟੀਵਾਦੀ ਦੀ ਗੱਲ ਨਹੀਂ ਹੈਗੀ। ਕਾਰਨ ਇਹ ਹੈ ਕਿ ਜਿਹੜਾ ਸਾਡਾ ਐਮਸੀ ਸੀਗਾ ਨਾ, ਉਹਨੇ ਡਿਵੈਲਪਮੈਂਟ ਦੇ ਕਿਤੇ ਕੰਮ ਨਹੀਂ ਕੀਤੇ। ਦੂਜੀ ਗੱਲ ਇਹ ਹੈਗੀ ਹੈ ਕਿ ਜਦੋਂ ਕੋਈ ਚੀਜ਼ ਔਖ ਸੌਖ ਹੁੰਦੀ ਹੈ, ਚਲੋ ਬੰਦਾ ਨਾਲ ਚੱਲਦਾ ਵਾ, ਚੀਜ਼ਾਂ ਕਰਦਾ ਵਾ, ਪੈਸੇ ਵੱਲੋਂ ਵੀ, ਚੀਜ਼ਾਂ ਵੱਲੋਂ ਵੀ। ਅਸੀਂ ਹਾਲ ਦੇਖ ਲਓ, ਤੁਸੀਂ ਹਾਲ ਦੇਖੋ, ਕੋਈ ਡਿਵੈਲਪਮੈਂਟ ਨਹੀਂ, ਕੋਈ ਲਾਈਟ ਨਹੀਂ, ਕੁਛ ਨਹੀਂ। ਤੇ ਸਾਨੂੰ ਤੇ ਆਪਸ 'ਚ ਵਿਚਾਰ ਕਰਕੇ, ਗੱਲਬਾਤ ਕਰਕੇ ਸਾਡਾ ਆਪਣਾ ਬੰਦਾ ਖੜਾ ਕਰਨਾ ਪਿਆ, ਜਿਹਦਾ ਨਾਮ ਹੈ ਸਮੀਰ ਸ਼ਰਮਾ, ਜੋ ਕਿ ਆਮ ਆਦਮੀ ਪਾਰਟੀ ਤੋਂ ਆ। ਸਾਡੇ ਤੋਂ ਜੇਤੂ ਕਰਾਰ ਹੈ ਜੀ ਉਹ। ਤੁਸੀਂ ਸਪੋਰਟ ਦੇਖ ਲਓ ਪਿੱਛੇ ਕੈਮਰਾ ਮਾਰ ਕੇ ਕੈਮਰਾਮੈਨ ਜੀ, ਸਪੋਰਟ ਸਾਰੀ ਸਮੀਰ ਦੇ ਨਾਲ ਆ ਤੇ ਆਉਣ ਵਾਲੇ ਸਾਡੇ ਐਮਸੀ ਸਮੀਰ ਸ਼ਰਮਾ ਜੀ ਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹਨੂੰ ਜਿਤਾਉਣਾ ਪਸੰਦ ਕਰਦੇ ਆ?
ਨਹੀਂ ਦੇਖੋ, ਮਤਲਬ ਐਮਸੀ ਵਾਰਡ ਤੇ ਜਾਂ ਉੱਪਰ ਵਾਰਡ ਤੇ? ਸਾਡੇ ਐਮਸੀ ਵੱਲੋਂ ਤਾਂ ਸਮੀਰ ਸ਼ਰਮਾ ਜੀ ਜੇਤੂ ਹੈ ਹੀ ਹੈ ਜੀ, ਠੀਕ ਹੈ ਨਾ? ਸਾਨੂੰ ਇੰਨਾ ਪਤਾ ਵਾ ਕਿ ਸਾਡਾ ਭਰਾ ਵਾ ਤੇ ਸਭ ਤੋਂ ਵੱਡੀ ਗੱਲ ਆ, ਇਮਾਨਦਾਰ ਇਨਸਾਨ ਆ। ਜੋ ਕੰਮ ਨੂੰ ਕਿਹਾ ਤਾਂ ਉਹ ਹੋ ਜਾਣਾ ਵਾ। ਸਾਡਾ ਐਮਸੀ ਵੱਲੋਂ ਪਹਿਲਾਂ ਮੇਨ ਫਰਜ਼ ਬਣਦਾ ਵਾ ਕਿ ਉਹ ਜਿਹੜਾ ਰੋਡਸ ਹੈਗੇ ਅੱਛੇ ਬਣਾਵੇ, ਬੱਚਿਆਂ ਦਾ ਸੋਚੇ, ਲਾਈਟਾਂ ਲਵਾਵੇ ਤੇ ਇੱਕ ਪਿਆਰਾ, I think ਜਿੰਨੇ ਵਾਰਡ ਕਪੂਰਥਲੇ 'ਚ ਹੈਗੇ ਆ, ਮੈਨੂੰ ਲੱਗਦਾ ਕਿੰਨੇ ਵਾਰਡ ਆ, 40, 50, 60, 70, ਸਾਡਾ ਵਾਰਡ ਸਭ ਤੋਂ ਉੱਪਰ ਹੋਵੇ, ਸੋਹਣਾ ਹੋਵੇ, ਲੋਕੀ ਮਿਸਾਲ ਦੇਣ ਕਿ ਕੱਲ ਐਮਸੀ ਬਣਿਆ ਵਾ ਤੇ ਅੱਜ ਵਾਰਡ ਦੀ ਤਰੱਕੀ ਹੋਈ ਆ।
ਕਾਰਨ ਕਿ ਤੁਸੀਂ ਵੀ ਬਦਲਾਵ ਚਾਹੁੰਦੇ ਆ ਕਿਤੇ ਨਾ।
ਤੇ ਕੋਈ ਬਦਲਾਵ ਤੇ ਬਿਨਾਂ ਤਾਂ ਕੁਝ ਗਤੀ ਹੈ ਹੀ ਨਹੀਂ ਗੀ, ਠੀਕ ਹੈ ਜੀ। ਕਾਂਗਰਸ ਨੇ ਇੰਨੇ ਸਾਲ ਰਾਜ ਕੀਤਾ, ਠੀਕ ਹੈ ਜੀ, ਕੀ ਬਦਲਾਵ ਆਇਆ ਜੀ? ਬਦਲਾਵ ਆਇਆ ਤੇ ਦੱਸੋ, ਧਰਮਾਨ ਨਾਲ ਦੱਸੋ, ਕੋਈ ਬਦਲਾਵ ਆਇਆ? ਮੈਨੂੰ ਸ਼ਹਿਰ ਦਾ ਨਹੀਂ ਪਤਾ ਨਹੀਂ, ਸਾਨੂੰ 29 ਵਾਰਡ ਦਾ ਪਤਾ ਵਾ ਕਿ ਬਦਲਾਵ ਆਉਣ ਵਾਲਾ ਵਾ। ਇਹ ਵਾਰਡ ਇੰਨਾ ਸੋਹਣਾ ਬਣਾਵਾਂਗੇ ਮਿਲ ਕੇ ਅਸੀਂ ਕਿ ਮਿਸਾਲ ਦਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਕਿ 29 ਵਾਰਡ
ਤਾਂ ਵਾਰਡ ਦਾ ਪੂਰਾ ਸਮਰਥਨ ਸਮੀਰ ਸ਼ਰਮਾ ਦੇ ਨਾਲ।
ਪੂਰਾ ਸਮਰਥਨ ਸਮੀਰ ਸ਼ਰਮਾ ਨਾਲ ਹੈ ਜੀ।